ਕੋਟ ਬੁੱਢਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਾਰਤ ਦੀਆਂ ਜਥੇਬੰਦੀਆਂ ਗੈਰ ਰਾਜਨੀਤਿਕ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਜ ਪੰਜੀ ਤਰੀਕ ਗਿਆਰ੍ਹਵਾਂ ਮਹੀਨਾ ਵੀਹ ਸੌ ਚੌਵੀ ਨੂੰ, ਅਠਾਈ ਤਰੀਕ ਆ ਅੱਜ, ਅਠਾਈ ਤਰੀਕ ਗਿਆਰ੍ਹਵਾਂ ਮਹੀਨਾ ਵੀਹ ਸੌ ਚੌਵੀ ਨੂੰ ਜਿਹੜਾ ਧਰਨਾ ਵਾ ਬਹੁਤ ਜ਼ਿਆਦਾ ਰੰਗ ਫੜ ਗਿਆ ਤੇ ਮੈਂ ਧੰਨਵਾਦ ਕਰਦਾ ਸਾਰੇ ਕਿਸਾਨਾਂ, ਸਭ ਸਮੁੱਚੀਆਂ ਜਥੇਬੰਦੀਆਂ ਦਾ, ਜਿਨ੍ਹਾਂ ਨੇ ਬਹੁਤ ਵੱਡੇ ਲੈਵਲ ਤੇ ਹੰਗਾਰਾ ਮਾਰਿਆ, ਹੁਲਾਰਾ ਮਾਰਿਆ, ਤੇ ਮੈਂ ਬੂਟੇਵਾਲ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪਾਣੀ ਦੀ ਟੈਂਕੀ ਲਿਆ ਕੇ ਦਿੱਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਹਾਂਜੀ ਪ੍ਰਧਾਨ ਜੀ, ਦਿਓ ਥੋੜਾ ਜਿਹਾ ਜਾਣਕਾਰੀ, ਅੱਜ ਦੀ ਸਥਿਤੀ ਕੀ ਆ ਮੋਰਚੇ ਦੀ?
ਅੱਜ ਦੀ ਸਥਿਤੀ ਮੋਰਚੇ ਚੜ੍ਹਦੀ ਕਲਾ 'ਚ ਆ। ਛੱਬੀ ਤਰੀਕ ਦਾ ਸਰਦਾਰ ਸੁਖਜੀਤ ਸਿੰਘ ਹਰਦੋ ਝੰਡੇ ਜਿਹੜਾ ਉਹ ਮਰਨ ਵਰਤ ਤੇ ਬੈਠਾ ਤੇ ਪੂਰੀਆਂ ਬੁਲੰਦੀਆਂ ਸਿੰਘ, ਉਹਨਾਂ ਦਾ ਮਨੋਬਲ ਜਿਹੜਾ ਪੂਰਾ ਬੁਲੰਦੀਆਂ 'ਚ ਆ, ਕਿਉਂਕਿ ਇਹ ਕੰਮ ਜਿਹੜਾ ਵਾ ਸਾਂਝਾ ਧਰਮ ਦਾ ਕੰਮ ਆ ਤੇ ਸਾਂਝੇ ਧਰਮ ਦੇ ਵਿੱਚ ਪਰਮੇਸ਼ਰ ਜਿਹੜਾ ਉਹ ਆਪ ਨਾਲ ਗਵਾਹ ਹੁੰਦਾ। ਉਹਨਾਂ ਤੇ ਕਿਰਪਾ ਕਰਕੇ ਹੱਥ ਰੱਖੇ ਤੇ ਸਰਕਾਰਾਂ ਨੂੰ ਵੀ ਮੱਤ ਬੁੱਧ ਦੇਵੇ, ਸਰਕਾਰਾਂ ਵੀ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਉਹਨਾਂ ਨੂੰ ਛੇਤੀ ਤੋਂ ਛੇਤੀ ਲਾਗੂ ਕਰਨ। ਤੇ ਸਾਡੇ ਜਿੰਨੇ ਵੀ ਇੱਥੇ ਆਗੂ ਆ ਪਹੁੰਚੇ ਆ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਬਾਕੀਆਂ ਨੂੰ ਵੀ ਉਹਨਾਂ ਕਿਰਪਾ ਕਰਕੇ ਛੇਤੀ ਛੇਤੀ ਪਹੁੰਚੋ ਤੇ ਬਹੁਤ ਵਧੀਆ ਮੋਰਚਾ ਚੱਲ ਰਿਹਾ, ਸੰਗਤਾਂ ਬਹੁਤ ਬੁਲੰਦੀਆਂ ਤੇ ਆ। ਹੋਰ ਵੀ ਸੰਗਤਾਂ ਇੱਥੇ ਪਹੁੰਚ ਕੇ ਛੇਤੀ ਤੋਂ ਛੇਤੀ ਆਪਾਂ ਇਹ ਮਸਲੇ ਦਾ ਹੱਲ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਡੱਲੇ ਡੱਲੇਵਾਲ ਸਾਹਿਬ ਦੀ ਸਥਿਤੀ ਕੀ ਹੈ ਜੀ?
ਬੂਟੇਵਾਲ ਸਾਹਿਬ ਦੀ ਗੱਲ, ਬੂਟੇਵਾਲ ਬੂਟੇਵਾਲ ਸਾਹਿਬ
ਡੱਲੇਵਾਲ ਸਾਹਿਬ ਕਿਹੜੀ ਜਗ੍ਹਾ ਤੇ ਆ, ਥੋੜੀ ਜਿਹੀ ਉਹਨਾਂ ਬਾਰੇ ਜਾਣਕਾਰੀ ਦਿਓ।
ਡੱਲੇਵਾਲ ਸਾਹਿਬ ਨੂੰ ਡੀਐਮਸੀ ਹਸਪੀਟਲ ਦੇ ਵਿੱਚ ਉਹਨਾਂ ਨੇ ਰੱਖਿਆ ਸਰਕਾਰ ਨੇ। ਸਰਕਾਰ ਕਹਿੰਦੀ ਆ ਕਿ ਉਹ ਬਿਮਾਰ ਹੀ, ਉਹਨਾਂ ਦੀ ਸਿਹਤ ਠੀਕ ਨਹੀਂ ਤਾਂ ਲੈ ਗਏ ਆ, ਪਰ ਇਹ ਸਭ ਕੋਝੀਆਂ ਨੀਤੀਆਂ ਸਰਕਾਰ ਦੀਆਂ। ਅਜੇ ਤੱਕ ਨਹੀਂ ਪਤਾ ਡੱਲੇਵਾਲ ਸਾਹਿਬ ਬਿਮਾਰ ਆ। ਜਿੰਨਾ ਵੀ ਕਿਸਾਨ ਆ, ਕੋਈ ਵੀ ਕਿਸਾਨ ਆ, ਉਹ ਵੀ ਡੱਲੇਵਾਲ ਹੀ। ਅੱਜ ਹਰ ਇੱਕ ਕਿਸਾਨ ਨੂੰ, ਸਾਡੇ ਨੂੰ ਜੇ ਕੋਈ ਉਂਗਲੀ ਨੂੰ ਵੀ ਦੁੱਖ ਲੱਗਦਾ ਸਰੀਰ ਦੀ ਨੂੰ, ਤੇ ਉਹ ਵੀ ਸਮਝ ਲਓ ਵੀ ਉਹੀ ਚੀਜ਼ ਆ ਸਰੀਰ। ਇਸ ਕਰਕੇ ਜਿੰਨੇ ਵੀ ਸਾਡੇ ਕਿਸਾਨ ਆ ਉਹ ਡੱਲੇਵਾਲ ਹੀ ਸਮਝੋ ਉਹਨਾਂ ਨੂੰ।
ਬਿਲਕੁਲ ਜੀ, ਬਿਲਕੁਲ
ਲੜਾਈ ਅਸੀਂ ਜਿਹੜੀ ਲੜ ਰਹੇ ਧਰਮ ਦੀ ਲੜ ਰਹੇ ਆ, ਜਿਹੜਾ ਵੀ ਇੱਥੇ ਲੜਾਈ ਦੇ ਵਿੱਚ ਆ ਗਿਆ ਖੁਦ ਆਗੂ ਆ, ਲੀਡਰ ਆ। ਸੋ ਡੱਲੇਵਾਲ ਸਾਹਿਬ ਵੀ ਇੱਥੋਂ ਛੇਤੀ ਤੋਂ ਛੇਤੀ ਆਉਣਗੇ, ਜਥੇਬੰਦੀਆਂ ਉਹਨਾਂ ਦੇ ਵੀ ਕੋਈ ਵਿਚਾਰ ਕਰ ਰਹੀਆਂ, ਜੋ ਪ੍ਰੋਗਰਾਮ ਦੇਣਗੀਆਂ ਉਹਦੇ ਨਾਲ ਅਸੀਂ ਜੀ ਤੋੜ ਜਾਨ ਤੋੜ ਕੇ ਆਪਣਾ ਜਿਹੜਾ ਵਾ ਕੰਮ ਕਾਰਜ ਕਰਾਂਗੇ।
ਬਿਲਕੁਲ ਜੀ, ਧੰਨਵਾਦ ਜੀ। ਸੂਰਜ ਭਾਈ ਇੱਧਰ ਆ ਜਾਓ ਜੀ, ਬਾਕੀ ਸਾਡੇ ਪ੍ਰਧਾਨ ਸਾਹਿਬ ਜੀ ਦੇਣਗੇ।
ਹਾਂਜੀ ਹਾਂਜੀ
ਪ੍ਰਧਾਨ ਸਾਹਿਬ, ਦਿਓ ਜਾਣਕਾਰੀ ਅੱਜ ਦਾ ਜੋ ਮੋਰਚਾ ਚੱਲ ਰਿਹਾ, ਕੀ ਵਿਚਾਰ ਹੈ ਜੀ ਤੁਹਾਡੇ ਉਹਨਾਂ ਬਾਰੇ?
ਸਭ ਤੋਂ ਪਹਿਲਾਂ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ
ਵਾਹਿਗੁਰੂ ਜੀ ਕੀ
ਜੀ ਕੀ
ਫਤਿਹ।
ਫਤਿਹ।
ਫਤਿਹ। ਜੋ ਪਿਛਲੀ ਤੇਰਾਂ ਫਰਵਰੀ ਤੋਂ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਤੇ ਰਤਨਪੁਰਾ ਬਾਰਡਰ ਤੇ ਜਿਹੜੇ ਆਪਣੇ ਮੋਰਚੇ ਚੱਲ ਰਹੇ ਆ, ਅੱਜ ਮੋਰਚਾ ਜਿਹੜਾ ਅਠਾਈ ਤਰੀਕ ਅਠਾਈ ਨਵੰਬਰ ਦੇ ਵਿੱਚ ਪਹੁੰਚ ਚੁੱਕਾ ਵਾ। ਮੋਰਚਾ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਆ, ਸਾਰੇ ਕਿਸਾਨਾਂ ਦੇ ਹੌਸਲੇ ਬੁਲੰਦ ਆ। ਜੋ ਆਪਣੇ ਸੁਖਜੀਤ ਸਿੰਘ ਜੀ ਹਰਦੋ ਝੰਡਾ ਜਿਹੜੇ ਆਪਣੇ ਛੱਬੀ ਤਰੀਕ ਤੋਂ ਮਰਨ ਵਰਤੇ ਬੈਠੇ ਆ, ਉਹ ਵੀ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਆ। ਤੇ ਅਪੀਲ ਕਰਦੇ ਆ ਜਿਹੜੇ ਕਿਸਾਨ ਨੌਜਵਾਨ ਵਰਗ ਜਿਹੜਾ ਘਰਾਂ ਦੇ ਵਿੱਚ ਅਜੇ ਵੀ ਬੈਠੇ ਆ, ਉਹਨਾਂ ਨੂੰ ਬੇਨਤੀ ਹੈ ਵੀ ਇਹ ਜਿਹੜੀ ਲੜਾਈ ਆ ਆਪਣੀਆਂ ਨਸਲਾਂ ਦੀ ਆ, ਆਪਣੀਆਂ ਫਸਲਾਂ ਦੀ ਆ, ਆਪਣੀ ਆਉਣ ਵਾਲੀ ਜਨਰੇਸ਼ਨ ਦੀ ਆ। ਇਸ ਕਰਕੇ ਬੇਨਤੀ ਆ ਵੀ ਸਾਰੇ ਵੱਧ ਚੜ੍ਹ ਕੇ ਜਿਹੜੇ ਮੋਰਚਿਆਂ ਦੇ ਵਿੱਚ ਆਓ, ਮੋਰਚਿਆਂ ਦਾ ਹਿੱਸਾ ਬਣੋ, ਕਿਉਂਕਿ ਮੋਰਚਾ ਜਿਹੜਾ ਜਿੱਤ ਵੱਲ ਵਧ ਰਿਹਾ ਵਾ ਤੇ ਉਹ ਦਿਨ ਦੂਰ ਨਹੀਂਗਾ ਜਿਹੜਾ ਇੱਥੋਂ ਆਪਾਂ ਬਾਰਡਰਾਂ ਤੋਂ ਬਹੁਤ ਜਲਦੀ ਜਿਹੜਾ ਆਪਣੀਆਂ ਮੰਗਾਂ ਮਨਵਾ ਕੇ ਤੇ ਜਲਦੀ ਜਿੱਤ ਕੇ ਜਿਹੜਾ ਪੰਜਾਬ ਨੂੰ ਜਿਹੜਾ ਆਪਣੇ ਪਿੰਡਾਂ ਨੂੰ ਜਾਵਾਂਗੇ। ਇਸ ਕਰਕੇ ਮੇਰੀ ਬੇਨਤੀ ਹੈ ਵੀ ਜਿਹੜੇ ਘਰਾਂ ਦੇ ਵਿੱਚ ਅਜੇ ਬੈਠੇ ਆ ਉਹ ਸੰਘਰਸ਼ਾਂ ਦੇ ਵਿੱਚ ਆਓ, ਕਿਉਂਕਿ ਜਿਹੜੀ ਸਰਕਾਰ ਆ, ਸਰਕਾਰਾਂ ਦੀਆਂ ਆਪਾਂ ਪਿਛਲੇ ਉੱਨੀ ਸੌ ਸੰਤਾਲੀ ਤੋਂ ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਅੱਜ ਤੱਕ ਆਪਾਂ ਵੇਖਿਆ ਵੱਖ-ਵੱਖ ਸਰਕਾਰਾਂ ਆਈਆਂ, ਸਤੱਤਰ ਅਠੱਤਰ ਸਾਲ ਬੀਤ ਗਏ ਆ, ਜਿਹੜੀਆਂ ਵੀ ਸਰਕਾਰਾਂ ਆਈਆਂ ਉਹ ਕਾਰਪੋਰੇਟ ਘਰਾਣਿਆਂ ਦੀਆਂ ਕਠਪੁਤਲੀਆਂ ਬਣ ਕੇ ਨੱਚਦੀਆਂ ਵਾ, ਕਿਉਂਕਿ ਸਰਕਾਰਾਂ ਦੀ ਸਿੱਧੀ ਸਿੱਧੀ ਮਨਸ਼ਾ ਵਾ ਵੀ ਜਿਹੜੇ ਕਿਸਾਨ ਆ ਉਹਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਦੇ ਵਿੱਚੋਂ ਕਿਸੇ ਤਰੀਕੇ ਲਾਂਭੇ ਕੀਤਾ ਜਾਵੇ ਤੇ ਇਹਨਾਂ ਦੀਆਂ ਜ਼ਮੀਨਾਂ ਦੇ ਵਿੱਚ ਇਹਨਾਂ ਨੂੰ ਜਿਹੜਾ ਦਿਹਾੜੀ ਕਰਨ ਲਈ ਮਜਬੂਰ ਕੀਤਾ ਜਾਵੇ। ਆਪਾਂ ਉਸ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਹਾਂ ਜਿਨ੍ਹਾਂ ਨੇ ਆਪਾਂ ਨੂੰ ਮੁੜ ਜ਼ਮੀਨਾਂ ਦੇ ਮਾਲਕ ਬਣਾਇਆ ਸੀਗਾ। ਆਪਣੀਆਂ ਰਗਾਂ ਦੇ ਵਿੱਚ ਉਹਨਾਂ ਦਾ ਖੂਨ ਵਹਿੰਦਾ ਵਾ ਜਿਹੜੇ ਸੱਤ ਤੇ ਨੌ ਸਾਲ ਦੇ ਨੀਆਂ ਦੇ ਵਿੱਚ ਚਿਣੇ ਗਏ ਸੀਗੇ, ਪਰ ਉਹਨਾਂ ਨੇ ਮੌਕੇ ਦੀ ਹਕੂਮਤ ਦੀ ਜਿਹੜੀ ਈਨ ਨਹੀਂ ਸੀ ਮੰਨੀ। ਇਸ ਕਰਕੇ ਮੇਰੀ ਬੇਨਤੀ ਆ ਵੀ ਜਿੰਨੇ ਵੀ ਕਿਸਾਨ ਵੀਰ ਆ ਕਿਸਾਨੀ ਨਾਲ ਦਰਦ ਰੱਖਦੇ ਆ, ਇਹ ਆਪਣੇ ਚੁੱਲ੍ਹੇ ਦੀ ਲੜਾਈ ਆ, ਆਪਣੀਆਂ ਨਸਲਾਂ ਦੀ ਲੜਾਈ ਆ, ਆਪਣੀਆਂ ਫਸਲਾਂ ਦੀ ਲੜਾਈ ਆ। ਇਸ ਕਰਕੇ ਇਹਨਾਂ ਸੰਘਰਸ਼ਾਂ ਦਾ ਵਿੱਚ ਯੋਗਦਾਨ ਪਾਓ। ਇੰਨੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਕੀ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਪ੍ਰਗਟ ਸਿੰਘ ਜੀ, ਜਿਨ੍ਹਾਂ ਨੇ ਪਹਿਲੋਂ ਵੀ ਲੰਗਰ ਦੀ ਸੇਵਾ ਕੀਤੀ ਇੱਕ ਸਾਲ ਤੇ ਤੇਰਾਂ ਦਿਨ, ਤੇ ਅਜੇ ਵੀ ਮੋਰਚੇ ਦੇ ਵਿੱਚ ਬਾਈ ਜੀ ਡਟੇ ਹੋਏ ਆ ਜੀ, ਅੱਜ ਵੀ ਲੰਗਰਾਂ ਦੀ ਸੇਵਾ ਕਰ ਰਹੇ ਆ। ਕੀ ਵਿਚਾਰ ਹੈ ਜੀ?
ਜਬੇ ਬਾਣ ਲਾਗਿਓ ਤਬੇ ਰੁੱਸ ਜਾਗਿਓ। ਆਓ ਆਪਾਂ ਕੁਝ ਬੋਲਣ ਤੋਂ ਪਹਿਲਾਂ ਸਾਡੇ ਜਿਹੜੇ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਸਾਡੇ ਨੌਜਵਾਨ ਤੇ ਸਾਡੇ ਭਰਾ ਤੇ ਹੋਰ ਵੀ ਜਿਹੜੀ ਸਾਰੀ ਸੰਗਤ ਆ ਕਿਸਾਨੀ ਜਾਂ ਸਾਡੇ ਦੇਸ਼ ਦੇ ਪੰਜਾਬ ਦੇ ਲੋਕ ਆ, ਉਹਨਾਂ ਨੂੰ ਆਪਾਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਅੰਦੋਲਨ ਚੱਲ ਰਿਹਾ ਇਹ ਨਾ ਆਖਰੀ ਆ ਨਾ ਪਹਿਲਾ ਹੈ। ਇਹ ਜਦੋਂ ਤੋਂ ਹੀ ਗੁਰੂ ਨਾਨਕ ਸਾਹਿਬ ਨੇ ਸਿੱਖੀ ਦੀ ਨੀਂਹ ਰੱਖੀ ਆ ਉਦੋਂ ਤੋਂ ਹੀ ਸਾਡੇ ਤੇ ਕਦੀ ਅਬਦਾਲੀ ਆ ਗਿਆ, ਕਦੀ ਅੰਗਰੇਜ਼ ਆ ਗਏ, ਪਰ ਸਾਨੂੰ ਉਹਨਾਂ ਤੇ ਇੰਨਾ ਰੋਸ ਨਹੀਂ ਜਿੰਨਾ ਸਾਡਿਆਂ ਨੇ ਸੰਤਾਲੀ ਤੋਂ ਲੈ ਕੇ, ਭਾਵੇਂ ਉਹ ਕਾਂਗਰਸ ਦੇ ਰੂਪ 'ਚ ਆਏ ਆ, ਭਾਵੇਂ ਉਹ ਅਕਾਲੀਆਂ ਦੇ ਰੂਪ 'ਚ ਆਏ ਆ ਤੇ ਭਾਵੇਂ ਭਾਜਪਾ ਦੇ ਰੂਪ 'ਚ ਆਏ ਆ। ਇਹਨਾਂ ਨੂੰ ਪਿਛਲਾ ਇਤਿਹਾਸ ਯਾਦ ਕਰ ਲੈਣਾ ਚਾਹੀਦਾ। ਅਸੀਂ ਮੋਦੀ ਨੂੰ ਵੀ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਨੇ ਪੰਜ ਪੰਜ ਚਾਰ ਚਾਰ ਸਾਲ ਦੇ ਜਿਹੜੇ ਸਾਡੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੇ ਸ਼ਹੀਦੀ ਪਾ ਕੇ ਤੇ ਇਹ ਸਿੱਖੀ ਦੀ ਜਿਹੜੀ ਨੀਂਹ ਨੂੰ ਮਜ਼ਬੂਤ ਕੀਤਾ। ਤੇ ਸਾਡੇ ਬਾਬਾ ਨੌਧ ਸਿੰਘ ਜੀ, ਬਾਬਾ ਸ਼ਾਮ ਸਿੰਘ ਜੀ ਢਾਰੀ, ਜਿਨ੍ਹਾਂ ਨੇ ਨੱਬੇ ਪਚਾਨਵੇਂ ਸਾਲ ਦੀ ਉਮਰ ਦੇ ਵਿੱਚ ਖੰਡਾ ਵਾਹਿਆ, ਪਰ ਇਹਨਾਂ ਸਰਕਾਰਾਂ ਨੂੰ ਚਣੇ ਚਬਾਏ ਆ। ਤੇ ਅਸੀਂ ਉਹਨਾਂ ਦੇ ਵਾਰਸ ਹਾਂ। ਮੋਦੀ ਨੂੰ ਦੱਸਣਾ ਚਾਹੁੰਦੇ ਹਾਂ ਵੀ ਤੈਨੂੰ ਮਤ ਭੁਲੇਖਾ ਹੋਵੇ ਵੀ ਅੱਜ ਇੱਕ ਦੋ ਆਗੂ ਨੂੰ ਚੁੱਕ ਕੇ, ਡੱਲੇਵਾਲ ਸਾਹਿਬ ਨੂੰ ਚੁੱਕਿਆ ਤੇ ਉਹਨਾਂ ਤੋਂ ਬਾਅਦ ਸਾਡੇ ਜਿਹੜੇ ਯੋਧੇ ਆ ਸੁਖਜੀਤ ਸਿੰਘ ਜੀ ਹਰਦੋਵਾਲ ਝੰਡੇ, ਜਿਨ੍ਹਾਂ ਨੇ ਮੋਰਚਾ ਸੰਭਾਲ ਲਿਆ, ਸਾਡਾ ਉਹਨਾਂ ਅਗਾੜੀ ਵੀ ਸਿਰ ਝੁਕਦਾ ਜਿਨ੍ਹਾਂ ਨੇ ਉਹ ਕੁਰਬਾਨੀ ਲਈ। ਤੇ ਅਸੀਂ ਉਹਨਾਂ ਤੋਂ ਬਾਅਦ ਵੀ ਦੱਸਣਾ ਚਾਹੁੰਦੇ ਆ ਸਰਕਾਰ ਨੂੰ ਵੀ ਇਹ ਲੜੀ ਮੁੱਕ ਨਹੀਂ ਚੱਲੀ, ਇਹ ਕਦੋਂ ਤੋਂ ਸਾਡੇ ਤਾਈਂ ਆ ਜਿਹੜੇ ਲੱਖਾਂ ਲੋਕ ਆ, ਇਹ ਆਪਦੀਆਂ ਹੁਣ ਆਰ ਪਾਰ ਦੀ ਲੜਾਈ ਆ, ਅਸੀਂ ਕੁਰਬਾਨੀ ਦੇਣ ਤੋਂ ਕਦੇ ਵੀ ਪਿਛਾਂਹ ਨਹੀਂ ਹਟਾਂਗੇ। ਮੋਦੀ ਤੇ ਆ ਜਿਹੜਾ ਬਾਂਦਰ ਇਹਨੂੰ ਕਵਾਂਗੇ ਅਸੀਂ ਮੁੱਖ ਮੰਤਰੀ, ਇਹਨੂੰ ਵੀ ਸੋਚ ਲੈਣਾ ਚਾਹੀਦਾ ਵੀ ਜਿੱਥੇ ਤੈਨੂੰ ਬਾਨਵੇਂ ਸੀਟਾਂ ਦਿੱਤੀਆਂ, ਆਉਂਦੇ ਸਾਲ ਨੂੰ ਤੈਨੂੰ ਇੱਕ ਵੀ ਨਹੀਂ ਆਉਣੀ। ਤੂੰ ਵੀ ਪੰਜਾਬ ਦੇ ਵਿੱਚ ਲੋਕਾਂ ਦੇ ਨਾਲ ਧੱਕਾ ਕਰ ਰਿਹਾ, ਮੰਡੀਆਂ ਦੇ ਵਿੱਚ ਕਿਸਾਨਾਂ ਦੇ ਝੋਨਾ ਰੋਲਿਆ, ਕਿੰਨੀ ਕਿੰਨੀ ਕੱਟ ਲਾਈ ਆ, ਤੇ ਥੋੜ੍ਹਾ ਜਿਹਾ ਸਮਝ ਜਾ, ਇਹ ਲੋਕ ਲੋਕਾਂ ਦੇ ਨਾਲ ਹੀ ਤੁਹਾਡੀ ਸਰਕਾਰ ਬਣਨੀ ਆ। ਇਹਨਾਂ ਲੋਕਾਂ ਦੇ ਜਿੰਨਾ ਤੂੰ ਇਹ ਗੇਂਦ ਨੂੰ ਜਿੰਨਾ ਥਾਂ ਨੂੰ ਕੱਢੀਏ ਉਨੀ ਥਾਂ ਨੂੰ ਜਾਂਦੀ ਆ।
ਵਾਹ ਜੀ
ਜਿੰਨਾ ਲੋਕਾਂ ਦੇ ਤਸ਼ੱਦਦ ਕਰੇਗਾ, ਜਿੰਨਾ ਲੋਕਾਂ ਨੂੰ ਤੰਗ ਕਰੇਗਾ, ਓਡੀ ਛੇਤੀ ਇਹ ਮਸਲਾ ਹੱਲ ਹੋਊਗਾ।
ਵਾਹ ਬਈ।
ਤੇ ਮੈਂ ਆਪਦੇ ਭਰਾਵਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵੀ ਇਹ ਜਿਹੜਾ ਮੋਰਚਾ ਵਾ, ਇੱਥੋਂ ਆਪਾਂ ਡਿੱਗ ਪਏ ਉਤਲੇ ਡੰਡੇ ਤੇ ਆ ਆਪਾਂ, ਜੇ ਇੱਥੋਂ ਡਿੱਗ ਪਏ ਤੇ ਨਾ ਆਪਣੀ ਕਿਸਾਨੀ ਰਹਿਣੀ ਆ, ਨਾ ਜਵਾਨੀ ਰਹਿਣੀ ਆ। ਆਪਾਂ ਇਹਨਾਂ ਦੀ ਝਾਕ ਛੱਡ ਦਈਏ, ਭਾਵੇਂ ਆਮ ਆਦਮੀ ਹੋਵੇ ਭਾਵੇਂ ਕਾਂਗਰਸੀ ਹੋਵੇ, ਇਹ ਸਾਰੇ ਸਾਨੂੰ ਮਾਰਨ ਤੇ ਤੁੱਲੇ ਹੋਏ ਆ। ਆਪਾਂ ਇਹਨਾਂ ਦਾ ਖਹਿੜਾ ਛੱਡ ਕੇ ਤੇ ਆਪਣੀ ਜਵਾਨੀ ਬਚਾਈਏ। ਸਰਕਾਰਾਂ ਨੇ ਬੜੇ ਬੜੇ ਜਿਹੜੇ ਆ ਉਹ ਸਬਜ਼ਬਾਜ਼ ਸਾਨੂੰ ਵਿਖਾ ਕੇ, ਇੱਕ ਆ ਭਾਰਤਮਾਲਾ ਦਾ ਨਾਮ ਕੱਢ ਕੇ ਜਿਹੜੀਆਂ ਸਾਡੀਆਂ ਸੜਕਾਂ ਦੇ ਰਾਹੀਂ ਸਾਡੀ ਲੱਖਾਂ ਕਿੱਲੇ ਜ਼ਮੀਨ ਲੈ ਲਈ। ਇੱਕ ਹੋਰ ਮੈਂ ਇੱਕ ਦਿਨ ਪੜ੍ਹਿਆ ਸੀ, ਨਿਰਮਲ ਯੋਜਨਾ ਲੈ ਕੇ ਆ ਰਿਹਾ ਕਿ ਕਿਉਂਕਿ ਪਾਣੀ ਤੇ ਤੁਹਾਡੀ ਪਾਣੀ ਤੇ ਆਖਿਆ ਤੁਹਾਨੂੰ ਇੱਕ ਬੰਨੇ ਆਖੀ ਜਾਂਦੇ ਆ ਵੀ ਝੋਨੇ ਦੇ ਪਾਣੀ ਮੁਕਾਤਾ, ਝੋਨਾ ਨਾ ਲਾਓ, ਇੱਕ ਬੰਨੇ ਆ ਬੱਤੀ ਹਜ਼ਾਰ ਅੱਠ ਹਜ਼ਾਰ ਸੈਲਰ ਸਾਨੂੰ।